ਕਦੀ-ਕਦੀ ਸਾਡੇ ਜੀਵਨ ਦੇ ਵਿੱਚ ਕੁਝ ਅਜਿਹਾ ਹੁੰਦਾ ਹੈ ਕਿ ਅਸੀਂ ਆਖ ਦਿੰਦੇ ਹਾਂ, ਪਰਮਾਤਮਾ ਨੇ ਸਾਡੇ ਨਾਲ ਬਹੁਤ ਮਾੜਾ ਕੀਤਾ ਹੈ। ਇਹ ਕਹਾਣੀ ਸੁਣ ਕੇ ਤੁਹਾਨੂੰ ਵਿਸ਼ਵਾਸ ਹੋ ਜਾਵੇਗਾ ਕਿ ਪਰਮਾਤਮਾ ਜੋ ਵੀ ਕਰਦਾ ਹੈ, ਚੰਗਾ ਹੀ ਕਰਦਾ ਹੈ, ਕਿਸੇ ਦੇ ਨਾਲ ਉਹ ਬੁਰਾ ਨਹੀਂ ਕਰਦਾ। ਇੱਕ ਰਾਜਾ ਸੀ, ਉਹ ਬੜੇ ਧਰਮ ਦੇ ਨਾਲ, ਨਿਆਂ ਦੇ ਨਾਲ ਆਪਣਾ ਰਾਜ ਪ੍ਰਬੰਧ ਚਲਾਉਂਦਾ ਸੀ। ਉਸ ਦੇ ਹਰ ਵੇਲੇ ਕੋਲ ਰਹਿਣ ਵਾਲਾ ਉਸ ਦਾ ਵਜ਼ੀਰ, ਉਹ ਵੀ ਪਰਮਾਤਮਾ ਦੇ ਉੱਤੇ ਬੜਾ ਭਰੋਸਾ ਰੱਖਦਾ ਸੀ। ਉਸ ਨੇ ਹਰ ਵੇਲੇ ਆਖਣਾ ਕਿ ਪਰਮਾਤਮਾ ਜੋ ਵੀ ਕਰਦਾ ਹੈ, ਚੰਗਾ ਹੀ ਕਰਦਾ ਹੈ, ਕਦੀ ਕਿਸੇ ਦਾ ਪਰਮਾਤਮਾ ਬੁਰਾ ਨਹੀਂ ਕਰਦਾ। ਇੱਕ ਵਾਰ ਉਸ ਰਾਜੇ ਦੀ ਇੱਕ ਹੱਥ ਦੀ ਉਂਗਲ ਦੇ ਉੱਪਰ ਜ਼ਖਮ ਹੋ ਗਿਆ। ਉਦੋਂ ਵੀ ਵਜ਼ੀਰ ਦੇ ਮੁਖ ਤੇ ਇਹੋ ਹੀ ਬੋਲ ਸਨ ਕਿ ਪਰਮਾਤਮਾ ਜੋ ਵੀ ਕਰਦਾ ਹੈ, ਚੰਗਾ ਹੀ ਕਰਦਾ ਹੈ। ਇਸ ਗੱਲ ਦਾ ਰਾਜੇ ਨੇ ਵੀ ਬਹੁਤਾ ਬੁਰਾ ਨਾ ਮਨਾਇਆ, ਕਿਉਂਕਿ ਉਹ ਹਮੇਸ਼ਾ ਐਸਾ ਹੀ ਆਖਦਾ ਸੀ। ਉਸ ਰਾਜੇ ਨੇ ਆਪਣੀ ਉਂਗਲ ਦਾ ਜ਼ਖਮ ਠੀਕ ਕਰਨ ਵਾਸਤੇ ਵੈਦ ਨੂੰ ਸੱਦਿਆ। ਵੈਦ ਨੇ ਕਈ ਤਰ੍ਹਾਂ ਦੇ ਉਪਚਾਰ ਕੀਤੇ, ਪਰ ਉਹ ਜ਼ਖਮ ਠੀਕ ਨਾ ਹੋਇਆ। ਦਿਨੋਂ ਦਿਨ ਉਹ ਜ਼ਖਮ ਵੱਧਦਾ ਹੀ ਗਿਆ। ਤਾਂ ਵਜ਼ੀਰ ਨੇ ਫਿਰ ਇਹੋ ਹੀ ਆਖਿਆ ਕਿ ਪਰਮਾਤਮਾ ਜੋ ਕਰਦਾ ਹੈ, ਚੰਗਾ ਹੀ ਕਰਦਾ ਹੈ। ਹੁਣ ਵਜ਼ੀਰ ਦੇ ਬੋਲ ਉਸ ਰਾਜੇ ਨੂੰ ਬੁਰੇ ਲੱਗਣ ਲੱਗ ਗਏ, ਕਿਉਂਕਿ ਉਸ ਦੇ ਹੱਥ ਦੀ ਹਾਲਤ ਦਿਨੋਂ ਦਿਨ ਬੁਰੀ ਹੁੰਦੀ ਜਾ ਰਹੀ ਸੀ ਤੇ ਵਜ਼ੀਰ ਆਖਦਾ ਸੀ ਕਿ ਪਰਮਾਤਮਾ ਜੋ ਕਰ ਰਿਹਾ ਹੈ, ਉਹ ਠੀਕ ਕਰ ਰਿਹਾ ਹੈ। ਹੌਲੀ-ਹੌਲੀ ਉਸ ਰਾਜੇ ਦੀ ਉਹ ਉਂਗਲ ਗਲਣੀ ਸ਼ੁਰੂ ਹੋ ਗਈ। ਤਾਂ ਫਿਰ ਵੀ ਵਜ਼ੀਰ ਨੇ ਆਖਿਆ ਕਿ ਪਰਮਾਤਮਾ ਜੋ ਕਰਦਾ ਹੈ, ਚੰਗਾ ਹੀ ਕਰਦਾ ਹੈ। ਰਾਜੇ ਦੇ ਮਨ ਦੇ ਵਿੱਚ ਵਜ਼ੀਰ ਵਾਸਤੇ ਨਫ਼ਰਤ ਪੈਦਾ ਹੋ ਗਈ। ਇੱਥੋਂ ਤੱਕ ਕਿ ਇੱਕ ਦਿਨ ਵੈਦ ਨੇ ਆ ਕਰਕੇ ਰਾਜੇ ਨੂੰ ਆਖਿਆ, ਹੇ ਰਾਜਨ, ਜੇਕਰ ਤੁਹਾਡੀ ਇਹ ਉਂਗਲ ਕੱਟੀ ਨਾ ਗਈ ਤਾਂ ਜ਼ਹਿਰ ਹੌਲੀ-ਹੌਲੀ ਤੁਹਾਡੇ ਸਰੀਰ ਵਿੱਚ ਫੈਲੇਗਾ ਤੇ ਇਹ ਬਿਮਾਰੀ ਅੱਗੇ ਵਧੇਗੀ। ਇਸ ਕਰਕੇ ਤੁਹਾਡੀ ਇਹ ਉਂਗਲ ਕੱਟਣੀ ਪਏਗੀ। ਰਾਜੇ ਦੀ ਉਹ ਉਂਗਲ ਕੱਟ ਦਿੱਤੀ ਗਈ। ਵਜ਼ੀਰ ਦੇ ਮੂੰਹ ਤੇ ਅਜੇ ਵੀ ਇਹੋ ਹੀ ਬੋਲ ਸਨ ਕਿ ਪਰਮਾਤਮਾ ਜੋ ਕਰਦਾ ਹੈ, ਉਹ ਚੰਗੇ ਵਾਸਤੇ ਕਰਦਾ ਹੈ, ਚੰਗਾ ਹੀ ਕਰਦਾ ਹੈ।
ਰਾਜੇ ਨੇ ਵਜ਼ੀਰ ਦੀ ਇਹ ਗੱਲ ਸੁਣ ਕੇ ਇਹ ਨਿਸ਼ਚਾ ਕੀਤਾ ਕਿ ਮੇਰੀ ਉਂਗਲ ਕੱਟੀ ਗਈ ਹੈ, ਇਹ ਫਿਰ ਵੀ ਆਖ ਰਿਹਾ ਹੈ ਕਿ ਜੋ ਰੱਬ ਨੇ ਕੀਤਾ ਚੰਗਾ ਕੀਤਾ ਹੈ, ਮੈਂ ਇਸ ਨੂੰ ਜਿਉਂਦਾ ਨਹੀਂ ਰਹਿਣ ਦੇਵਾਂਗਾ। ਰਾਜਾ ਵਜ਼ੀਰ ਦਾ ਨੁਕਸਾਨ ਕਰਨ ਦੀ ਚਾਹ ਲੈ ਕੇ ਇੱਕ ਜੰਗਲ ਦੇ ਵਿੱਚ ਸਿਪਾਹੀਆਂ ਸਮੇਤ ਸ਼ਿਕਾਰ ਕਰਨ ਵਾਸਤੇ ਚਲਾ ਗਿਆ। ਆਪਣੇ ਮਨਸੂਬੇ ਅਨੁਸਾਰ ਰਾਜੇ ਨੇ ਸਿਪਾਹੀਆਂ ਨੂੰ ਪਿੱਛੇ ਰੋਕ ਦਿੱਤਾ ਅਤੇ ਇਕੱਲੇ ਵਜ਼ੀਰ ਨੂੰ ਅੱਗੇ ਲੈ ਕੇ ਆਖਣ ਲੱਗਾ ਕਿ ਆਪਾਂ ਦੋਵੇਂ ਹੀ ਸ਼ਿਕਾਰ ਵਾਸਤੇ ਜਾਵਾਂਗੇ। ਘਣੇ ਜੰਗਲ ਦੇ ਵਿੱਚ ਜਾ ਕੇ ਰਾਜੇ ਨੇ ਉਸ ਵਜ਼ੀਰ ਨੂੰ ਆਖਿਆ ਕਿ ਮੈਨੂੰ ਬਹੁਤ ਪਿਆਸ ਲੱਗੀ ਹੈ, ਉਹ ਸਾਹਮਣੇ ਜੋ ਖੂਹ ਹੈ ਉਸ ਤੋਂ ਮੇਰੇ ਵਾਸਤੇ ਪਾਣੀ ਲੈ ਕੇ ਆ। ਜਦੋਂ ਵਜ਼ੀਰ ਰਾਜੇ ਦੀ ਗੱਲ ਮੰਨ ਕੇ ਉਸ ਖੂਹ ਦੇ ਵਿੱਚ ਪਾਣੀ ਲੈਣ ਵਾਸਤੇ ਗਿਆ ਤਾਂ ਪਿੱਛੋਂ ਰਾਜੇ ਨੇ ਉਸ ਵਜ਼ੀਰ ਨੂੰ ਮਾਰਨ ਦੀ ਚਾਲ ਦੇ ਨਾਲ ਵਜ਼ੀਰ ਨੂੰ ਪਾਣੀ ਦੇ ਵਿੱਚ ਧੱਕਾ ਦੇ ਦਿੱਤਾ। ਖੂਹ ਦੇ ਵਿੱਚ ਡਿੱਗਦਾ ਹੋਇਆ ਵੀ ਵਜ਼ੀਰ ਇਹੋ ਹੀ ਆਖ ਰਿਹਾ ਸੀ ਕਿ ਇਸ ਦੇ ਵਿੱਚ ਵੀ ਪਰਮਾਤਮਾ ਦੀ ਮੌਜ ਹੈ, ਰੱਬ ਜੋ ਵੀ ਕਰਦਾ ਹੈ ਉਹ ਚੰਗਾ ਕਰਦਾ ਹੈ, ਮੇਰੇ ਲਈ ਵੀ ਇਹ ਚੰਗਾ ਹੀ ਹੋਇਆ ਹੋਵੇਗਾ। ਉਸ ਵੇਲੇ ਰਾਜੇ ਨੂੰ ਉਸ ਦੀ ਗੱਲ ਦੀ ਸਮਝ ਨਹੀਂ ਸੀ ਆ ਰਹੀ। ਇਸ ਤਰ੍ਹਾਂ ਵਜ਼ੀਰ ਖੂਹ ਦੇ ਵਿੱਚ ਡਿੱਗ ਪਿਆ। ਰਾਜਾ ਇਕੱਲਾ ਸੀ। ਉੱਥੇ ਗੁਆਂਢੀ ਰਾਜੇ ਦੇ ਜੋ ਸਿਪਾਹੀ ਸਨ, ਉਹ ਰਾਜੇ ਨੂੰ ਇਕੱਲਾ ਫੜ ਕੇ ਲੈ ਗਏ। ਜਿਸ ਵੇਲੇ ਰਾਜੇ ਨੂੰ ਬੰਦੀ ਕੀਤਾ ਤਾਂ ਉਸ ਗੁਆਂਢੀ ਰਾਜੇ ਦੇ ਤਾਂਤਰਿਕ ਨੇ ਆਖਿਆ ਕਿ ਜੋ ਤੂੰ ਇਹ ਹਵਨ ਕਰ ਰਿਹਾ ਹੈ, ਇਹਦੇ ਵਿੱਚ ਕਿਸੇ ਰਾਜੇ ਦੀ ਬਲੀ ਦੇਣੀ ਪਵੇਗੀ, ਫੇਰ ਤੇਰਾ ਪ੍ਰਤਾਪ ਸਾਰੇ ਹੀ ਦੇਸ਼ਾਂ ਦੇਸ਼ਾਂਤਰਾਂ ਦੇ ਵਿੱਚ ਬੜਾ ਵੱਧ ਜਾਵੇਗਾ। ਇਸ ਤਰ੍ਹਾਂ ਉਸ ਰਾਜੇ ਦੀ ਬਲੀ ਦੇਣ ਵਾਸਤੇ ਰਾਜੇ ਨੂੰ ਤਿਆਰ ਕੀਤਾ ਗਿਆ। ਵੇਖੋ, ਹੁਣ ਹੋ ਸਕਦਾ ਸੀ ਉਹ ਸਿਪਾਹੀ ਵਜ਼ੀਰ ਨੂੰ ਵੀ ਫੜ ਕੇ ਲੈ ਜਾਂਦੇ, ਪਰ ਵਜ਼ੀਰ ਨੂੰ ਰਾਜੇ ਨੇ ਖੂਹ ਦੇ ਵਿੱਚ ਸੁੱਟ ਦਿੱਤਾ ਸੀ ਅਤੇ ਜੋ ਰਾਜਾ ਸੀ ਉਹ ਹੀ ਉਹਨਾਂ ਨੂੰ ਦਿਖਿਆ, ਉਹ ਰਾਜੇ ਨੂੰ ਫੜ ਕੇ ਲੈ ਗਏ। ਤਾਂ ਜਿਸ ਵੇਲੇ ਬਲੀ ਦੇਣ ਦਾ ਸਮਾਂ ਆਇਆ, ਰਾਜੇ ਦਾ ਇਸ਼ਨਾਨ ਕਰਵਾਇਆ ਗਿਆ, ਤਾਂ ਉਸ ਤਾਂਤਰਿਕ ਨੇ ਆਖਿਆ ਕਿ ਇਸ ਦੀ ਬਲੀ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਇਸ ਦੇ ਹੱਥ ਦੀ ਇੱਕ ਉਂਗਲ ਕੱਟੀ ਹੋਈ ਹੈ। ਆਪਾਂ ਉਸ ਦੀ ਬਲੀ ਦੇ ਸਕਦੇ ਹਾਂ ਜਿਸ ਦੇ ਸਰੀਰ ਦੇ ਸਾਰੇ ਹੀ ਅੰਗ ਪੂਰੇ ਹੋਣ। ਜੇਕਰ ਇਸ ਦੇ ਸਾਰੇ ਅੰਗ ਪੂਰੇ ਹੁੰਦੇ, ਫੇਰ ਬਲੀ ਦਿੰਦੇ, ਤਾਂ ਫੇਰ ਤੁਹਾਡੀ ਮਨੋਕਾਮਨਾ ਪੂਰੀ ਹੋਣੀ ਸੀ। ਜਦੋਂ ਤਾਂਤਰਿਕ ਦੇ ਪਾਸੋਂ ਇਹ ਗੱਲ ਸੁਣੀ ਤਾਂ ਉਸ ਰਾਜੇ ਨੂੰ ਛੱਡ ਦਿੱਤਾ ਗਿਆ। ਹੁਣ ਰਾਜੇ ਦੀ ਸਮਝ ਦੇ ਵਿੱਚ ਕੁਝ ਕੁ ਗੱਲ ਆ ਰਹੀ ਸੀ ਕਿ ਵਾਕਿਆ ਹੀ ਪਰਮਾਤਮਾ ਜੋ ਕਰਦਾ ਹੈ, ਉਹ ਠੀਕ ਕਰਦਾ ਹੈ। ਜੇਕਰ ਅੱਜ ਮੇਰੀ ਇਹ ਉਂਗਲ ਠੀਕ ਹੁੰਦੀ, ਇਹ ਗਲ ਕੇ ਨਾ ਟੁੱਟ ਗਈ ਹੁੰਦੀ, ਨਾ ਵੱਢੀ ਗਈ ਹੁੰਦੀ, ਤੇ ਅੱਜ ਮੇਰਾ ਜੀਵਨ ਜੋ ਸੀ ਉਹ ਸਮਾਪਤ ਹੋ ਜਾਣਾ ਸੀ। ਇਸ ਬਿਪਤਾ ਤੋਂ ਬਚਾਉਣ ਵਾਸਤੇ ਪਹਿਲਾਂ ਹੀ ਪਰਮਾਤਮਾ ਨੇ ਮੇਰੀ ਇਹ ਬਿਪਤਾ ਜੋ ਹੈ ਉਹ ਕੱਟ ਦਿੱਤੀ ਹੈ। ਇਸ ਉਂਗਲ ਦੇ ਕੱਟਣ ਨਾਲ ਅੱਜ ਮੇਰਾ ਜੀਵਨ ਬਚਿਆ ਹੈ। ਤਾਂ ਰਾਜੇ ਨੇ ਛੇਤੀ ਨਾਲ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਪਹਿਲਾਂ ਤੇ ਜਾ ਕੇ ਖੂਹ ਦੇ ਵਿੱਚੋਂ ਉਸ ਵਜ਼ੀਰ ਨੂੰ ਕੱਢਿਆ, ਕੱਢ ਕੇ ਆਪਣੇ ਗਲ ਦੇ ਨਾਲ ਲਾਇਆ ਤੇ ਆਖਣ ਲੱਗਾ ਕਿ ਤੂੰ ਠੀਕ ਆਖਦਾ ਸੈਂ, ਜੋ ਵੀ ਪਰਮਾਤਮਾ ਕਰਦਾ ਹੈ ਉਹ ਠੀਕ ਕਰਦਾ ਹੈ। ਅੱਜ ਤੇਰੇ ਭਰੋਸੇ ਦੇ ਕਰਕੇ ਹੀ ਤੇਰੀ ਜਾਨ ਬਚੀ ਹੈ, ਕਿਉਂਕਿ ਤੂੰ ਖੂਹ 'ਚ ਡਿੱਗਦੇ ਨੇ ਵੀ ਆਖਿਆ ਸੀ, ਜੋ ਰੱਬ ਨੇ ਕੀਤਾ ਠੀਕ ਕੀਤਾ। ਵਾਕਿਆ ਹੀ ਜੇ ਤੂੰ ਖੂਹ ਵਿੱਚ ਨਾ ਡਿੱਗਦਾ, ਹੋ ਸਕਦਾ ਉਹ ਤੈਨੂੰ ਲੈ ਜਾਂਦੇ, ਅਤੇ ਜੇ ਮੈਨੂੰ ਖੜਿਆ ਤਾਂ ਫਿਰ ਵੀ ਮੇਰਾ ਵਾਲ ਵਿੰਗਾ ਨਹੀਂ ਹੋਇਆ, ਕਿਉਂਕਿ ਮੇਰੀ ਉਂਗਲ ਕੱਟੀ ਹੋਈ ਸੀ। ਇਸ ਤਰ੍ਹਾਂ ਉਹ ਰਾਜਾ ਜੋ ਹੈ ਉਹ ਮੰਨ ਗਿਆ ਕਿ ਪਰਮਾਤਮਾ ਜੋ ਕਰਦਾ ਹੈ ਉਹ ਚੰਗਾ ਕਰਦਾ ਹੈ। ਇਹ ਕਾਨੂੰਨ ਸਾਡੇ ਸਾਰਿਆਂ ਤੇ ਲਾਗੂ ਹੈ। ਕਈ ਵਾਰ ਜੀਵਨ ਦੇ ਵਿੱਚ ਐਸੀਆਂ ਪਰਿਸਥਿਤੀਆਂ ਆਉਂਦੀਆਂ ਨੇ, ਅਸੀਂ ਸੋਚਦੇ ਹਾਂ ਕਿ ਸਾਡੇ ਨਾਲ ਬਹੁਤ ਬੁਰਾ ਹੋਇਆ ਹੈ, ਪਰ ਆਪਾਂ ਉਸੇ ਸਮੇਂ ਬਾਰੇ ਸੋਚਦੇ ਹਾਂ। ਜੋ ਆਉਣ ਵਾਲਾ ਸਮਾਂ ਹੈ ਉਸ ਨੂੰ ਨਾ ਤੇ ਆਪਾਂ ਜਾਣਦੇ ਹਾਂ ਅਤੇ ਨਾ ਹੀ ਜਾਣ ਸਕਾਂਗੇ। ਉਹ ਪਰਮੇਸ਼ਰ ਪਰਮਾਤਮਾ ਅੱਗੇ ਵਾਲੇ ਸਮੇਂ ਦੇ ਬਾਰੇ ਜਾਣੂ ਹੈ, ਜਾਣਦਾ ਹੈ, ਤੇ ਉਹਦੇ ਹੁਕਮ ਦੇ ਵਿੱਚ ਜੋ ਹੁਣ ਹੋਇਆ ਹੈ ਉਹ ਵੀ ਠੀਕ ਹੈ, ਜੋ ਅੱਗੇ ਹੋਵੇਗਾ ਉਹਦੇ ਹੁਕਮ ਦੇ ਵਿੱਚ ਹੋਵੇਗਾ, ਤੇ ਉਹ ਆਉਣ ਵਾਲੇ ਸਮੇਂ ਨੂੰ ਜਾਣ ਕਰਕੇ ਸਾਡੇ ਨਾਲ ਇਹ ਚੋਜ, ਇਹ ਖੇਡਾਂ ਕਰਦਾ ਹੈ। ਪਰ ਉਹ ਪਰਮੇਸ਼ਰ ਕਿਸੇ ਨੂੰ ਕਦੇ ਜਾਣ ਬੁੱਝ ਕਰਕੇ ਦੁੱਖ ਨਹੀਂ ਦਿੰਦਾ, ਸਾਰਿਆਂ ਦੇ ਨਾਲ ਉਹ ਚੰਗਾ ਵਤੀਰਾ ਕਰਦਾ ਹੈ। ਸੋ ਇਸ ਕਹਾਣੀ ਤੋਂ ਇਹੋ ਹੀ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਸਦਾ ਹੀ ਸਾਰਿਆਂ ਦਾ ਭਲਾ ਕਰਦਾ ਹੈ, ਕਿਸੇ ਨਾਲ ਬੁਰਾ ਨਹੀਂ ਕਰਦਾ। ਸੋ ਜੇ ਇਹ ਕਹਾਣੀ ਚੰਗੀ ਲੱਗੀ ਹੋਵੇ, ਸਾਡਾ YouTube channel bhai manjit singh ji sadhpur vale ਜ਼ਰੂਰ ਸਬਸਕ੍ਰਾਈਬ ਕਰੋ। ਇਸ ਦੇ ਨਾਲ ਹੀ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਣੇ। ਇਸੇ ਤਰ੍ਹਾਂ ਹੋਰ ਸਿੱਖਿਆਦਾਇਕ ਕਹਾਣੀ ਲੈ ਕੇ ਜਲਦੀ ਹੀ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।